ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀਆਂ ਆਪਾਂ ਪੰਜ ਮੱਝਾਂ, ਜਿਨ੍ਹਾਂ ਵਿੱਚ ਤਿੰਨ ਸੂਈਆਂ ਤਾਜ਼ੀਆਂ ਤੇ ਦੋ ਗੱਭਣਾਂ ਤਿਆਰ। ਤੇ ਐਡਰੈਸ ਨੋਟ ਕਰ ਲਓ ਵੀਰ ਜੀ। ਫੋਨ ਨੰਬਰ ਹੈਗਾ ਆਪਣਾ, ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ ਵੀਰ ਜੀ। ਫੋਨ ਨੰਬਰ ਹੈਗਾ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਤੇ ਆਹ ਵੀਰ ਜੀ ਪਹਿਲੇ ਨੰਬਰ ਤੇ ਮੱਝ ਦੀ ਗੱਲ ਕਰਦੇ ਹਾਂ, ਬਿਲਕੁਲ ਤਾਜ਼ੀ ਸੂਈ ਆ ਕੱਲ੍ਹ ਦੀ। ਚੰਗੇ ਮੈਂ ਥਣ ਚੱਡੇ ਦੇ ਚੰਗੇ ਰਿਕਾਰਡ ਵਾਲੀ ਮੱਝ ਜੇ। ਤੇ ਆਹ ਵੇਖੋ ਵੀਰ ਜੀ, ਚੰਗੇ ਥਣ ਚੱਡੇ ਤੇ ਚੰਗੇ ਰਿਕਾਰਡ ਦੀ ਮੱਝ ਆ ਤੇ ਤਾਜ਼ੀ ਸੂਈ ਬਿਲਕੁਲ ਜੀ। ਨੌ ਦਸ ਕਿਲੋ ਮੈਂ ਥੱਲੇ ਬੋਲੀ ਹੋਊਗੀ ਤੇ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਹੈ ਮੱਝ ਦਾ। ਤੇ ਇਹਦਾ ਮੁੱਲ ਵੀਰ ਜੀ ਫੋਨ ਤੇ ਆਪਾਂ ਕਰ ਲਾਂਗੇ। ਤੇ ਦੂਜੇ ਨੰਬਰ ਵਾਲੀ ਆ ਗਈ ਝੋਟੀ, ਦੂਜਾ ਸੂਆ ਸੂਈ ਜੀ ਵੀਰ ਜੀ, ਇਹ ਵੀ ਕੱਲ੍ਹ ਦੀ ਸੂਈ ਜੇ, ਬਿਲਕੁਲ ਤਾਜ਼ੀ, ਚੰਗੇ ਥਣ ਚੱਡੇ ਤੇ ਚੰਗੇ ਕੱਦ ਕਾਠ ਦੀ। ਇਹ ਵੀ ਪਿਓਰ ਮੋਹਰਾ ਜੇ ਤੇ ਆ ਵੀ ਪਿਓਰ ਮੋਹਰਾ ਜੇ, ਸਾਰੀਆਂ ਪੂਛਾਂ ਤੱਕ ਕਾਲੀਆਂ ਜੇ। ਇਹਦੇ ਮਗਰ ਕੱਟੀ ਬਹੁਤ ਹੀ ਵੀਰ ਜੀ ਕਮਾਲ ਦੀ ਆ, ਵੇਖੋ ਨੀਲੀ ਰਾਵੀ ਦੀ ਕੱਟੀ ਬਿਲਕੁਲ ਮਗਰ ਤਾਜ਼ੀ ਸੂਈ ਹੈ। ਆ ਵੇਖੋ ਪਹਿਲੇ ਨੰਬਰ ਵਾਲੀ ਦੀ ਆ ਕੱਟਾ ਵਾ। ਤੇ ਇਹ ਵੀ ਵੀਰ ਜੀ ਚੰਗੇ ਰਿਕਾਰਡ ਵਾਲੀ ਆ, ਕੱਦ ਕਾਠ ਵਾਲੀ ਆ, ਦੁੱਧ ਇਹ ਵੀ ਦਸਾਂ ਤੋਂ ਬਾਹਰ ਪਲੱਸ ਹੀ ਭਰੂਗੀ। ਆ ਵੇਖੋ ਜੀ, ਚੰਗੀ ਥੱਲਿਓਂ ਸਾਫ਼ ਆ ਤੇ ਬਿਲਕੁਲ ਬਾਕੀ ਤਾਜ਼ੀ ਸੂਈ ਆ। ਤੇ ਇਹਦਾ ਮੁੱਲ ਵੀਰ ਜੀ, ਇਹਦਾ ਮੁੱਲ ਪਚਾਸੀ ਹਜ਼ਾਰ ਕਰਾਂਗੇ, ਅੱਸੀ ਹਜ਼ਾਰ ਚ ਮਾਣ ਤਾਨ ਕਰ ਦਾਂਗੇ। ਇਹ ਪਝੱਤਰ ਹਜ਼ਾਰ ਦੀ ਝੋਟੀ ਹਾਂ ਨਾ ਦੇ ਦਾਂਗੇ। ਤੀਜੇ ਨੰਬਰ ਵਾਲੀ ਮੈਂਹ ਵੀਰ ਜੀ ਆ ਗਈ ਜੇ, ਇਹ ਥੱਲੇ ਬਾਰਾਂ ਕਿਲੋ ਦੁੱਧ ਹੋਊਗਾ, ਆਪਾਂ ਦਸ ਕਿਲੋ ਦੱਸ ਕੇ ਦਾਂਗੇ। ਇਹ ਮੱਝ ਹਾਂ ਨਾ ਸੱਤਰ ਹਜ਼ਾਰ ਦੀ ਦਾਂਗੇ। ਇਹ ਨੀਲੀ ਰਾਵੀ ਦਾ ਵੀਰ ਜੀ ਮੁੱਲ ਹੈਗਾ ਜੇ ਲੱਖ ਰੁਪਈਆ, ਇਹ ਵੀ ਜੀ ਪਚਾਨਵੇਂ ਹਜ਼ਾਰ ਦੀ ਹਾਂ ਨਾ ਆਪਾਂ ਝੋਟੀ ਦਾਂਗੇ। ਬਾਕੀ ਪੰਜਵੇਂ ਨੰਬਰ 'ਤੇ ਹੈਗੀ ਵੀਰ ਜੀ ਤਿਆਰ ਮੱਝ ਬਿਲਕੁਲ। ਇਹ ਇਹਦਾ ਥਣ ਚੱਡਾ ਵੀ ਬਹੁਤ ਸਾਫ਼ ਜੇ, ਨੀਲੀ ਦਾ ਵੀ ਝੋਟੀ ਚੰਗੀ ਤਿਆਰ ਹੋਣ ਡਈ ਆ, ਵੇਖੋ ਬਿਲਕੁਲ ਜੀ, ਕੱਦ ਕਾਠ ਦੀ ਚੰਗੇ ਦੀ ਆ। ਬਾਰਾਂ ਤੇਰਾਂ ਕਿਲੋ ਦਾ ਇਹਦਾ ਵੀ ਰਿਕਾਰਡ ਜੇ ਪਿਛਲੇ ਸੂਏ ਦਾ, ਤੇ ਇਹਦਾ ਵੀ ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਜੇ ਪੰਜਵੇਂ ਨੰਬਰ ਵਾਲੀ ਦਾ। ਇਹਦਾ ਮੁੱਲ ਵੀਰ ਜੀ ਹੈਗਾ ਜੇ ਅੱਸੀ ਹਜ਼ਾਰ, ਇਹ ਤਿਹੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਬਾਕੀ ਵੀਰ ਜੀ ਸਾਡੇ Chardikala Dairy ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਤੇ ਇੱਕ ਵਾਰੀ ਫੇਰ ਵੀ ਜੀ ਤੁਹਾਨੂੰ ਥੱਲਿਓਂ ਚੈੱਕ ਕਰਾ ਦਿੰਦੇ ਹਾਂ ਆਪਾਂ। ਥਣ ਚੱਡੇ ਦੀਆਂ ਵੇਖੋ ਪੂਰੀਆਂ ਸਾਫ਼ ਜੇ, ਕੱਦ ਕਾਠ ਚੰਗੇ ਆ। ਆਹ ਵੇਖੋ ਵੀਰ ਜੀ, ਚੰਗੀਆਂ ਸਾਫ਼ ਆ। ਇਹਦੇ ਮਗਰ ਵੀ ਕੱਟੀ ਜੇ, ਮਗਰ ਐਮ ਉਨੱਤੀ ਦਾ ਟੀਕਾ ਜੇ। ਆਹ ਵੇਖੋ, ਆਹ ਤੀਜੇ ਨੰਬਰ ਵਾਲੀ ਮੈਂਹ ਦਾ, ਦੂਜੇ ਦੀ ਕੱਟੀ ਆ ਗਈ ਆ। ਬਾਕੀ ਵੀਰ ਜੀ ਕੋਈ ਵੀਰ ਭਰਾ ਫੋਨ ਲਾਵੇ ਤੇ ਉਹਦਾ ਮਾਣ ਕਰਾਂਗੇ ਵੱਧ ਤੋਂ ਵੱਧ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।